ਬੇਬੇ।
ਹਾਂ ਪੁੱਤ।
ਉਹ ਮੇਰੇ ਲਈ ਘਿਓ ਕੱਢ ਲਈ।
ਕੱਢ ਲਿਆ ਸੀ ਪੁੱਤ, ਹੁਣ ਖਾ ਲਿਆ ਕਰੀ।
ਹਾਂ, ਮੈਂ ਖਾ ਲੂੰਗਾ, ਕੋਈ ਨਹੀਂ, ਜੋ ਡਰ ਲੱਗਿਆ ਕਰੂ।
ਆਹੋ।
ਕੀ ਕਿਹਾ?
ਕੁਛ ਨਹੀਂ ਬਾਪੂ, ਮੈਂ ਕਿਹਾ ਸਵਾਦ ਹੈ।
ਬਾਬਾ।
ਚੰਨ ਰੱਖ ਦੇ।
ਬੜੇ ਹਾਸੇ ਆ ਰਹੇ ਆ ਜੋੜੀ ਨੂੰ।
ਨਾ ਹੁਣ ਰੋਣ ਲੱਗ ਦੀਏ ਹੈਂ ਦੱਥ।
ਉਹ ਥੱਥਿਆ, ਬਾਪੂ ਤਾਂ ਇਹ ਕਹਿੰਦਾ ਵੀ ਚੰਨਣ ਪਹਿਲਾਂ ਤਾਂ ਡਰੇ ਹੋਏ ਕੁੱਤੇ ਵਾਂਗੂ ਖੂੰਜਾ ਮਲ ਕੇ ਬਹਿ ਜਾਂਦਾ ਸੀ, ਹੁਣ ਇਹਨੂੰ ਪਰਵਾਹ ਹੀ ਨਹੀਂ ਕੋਈ।
ਨਾ ਤੂੰ ਕਾਹਤੋਂ ਮਖੌਲ ਕਰਦਾ ਜੀ ਮੇਰੇ ਦਿਓਰ ਨੂੰ? ਜਿੱਦੇ ਭਲਵਾਨ ਬਣ ਗਿਆ ਨਾ, ਸਾਰਾ ਪਿੰਡ ਖੜ ਖੜ ਦੇਖੂ।
ਹੋਰ।
ਹੂੰ।
ਕੋਈ ਗੱਲ ਨਹੀਂ ਮਾੜਿਆ, ਪਹਿਲਾਂ ਪਹਿਲਾਂ ਡਰ ਲੱਗਦਾ, ਬਾਅਦ ਚੋਂ ਫਿਰ ਆਪੇ ਅਭਿਆਸ ਹੋ ਜਾਂਦਾ।
ਬਾਪੂ ਕਹਿੰਦਾ ਪਹਿਲਾਂ ਪਹਿਲਾਂ ਡਰ ਲੱਗਦਾ, ਹੌਲੀ ਹੌਲੀ ਅਭਿਆਸ ਹੋ ਜਾਂਦਾ।
ਆਹੋ ਬਾਬਾ, ਹੌਲੀ ਹੌਲੀ ਹੋਈ ਦੰਦਾ ਵਿਆਹ ਹੱਥ।
ਲੱਗਦਾ ਮੇਰਾ ਪੁੱਤ ਸੱਚੀ ਮਿਹਨਤਾਂ ਕਰਨ ਲੱਗ ਪਿਆ। ਇਹ ਬਣੂਗਾ ਪਹਿਲਵਾਨ। ਸਵੇਰੇ ਜਾ ਕੇ ਦੇਖਦਾ ਪੁੱਤ ਨੂੰ ਅਖਾੜੇ 'ਚ। ਸਾਡਾ ਚੰਨਣ ਨਹੀਂ ਚਮਕਦਾ ਦਿਸਦਾ।
ਬਜ਼ੁਰਗੋ, ਭਲਵਾਨੀ ਕਰਨ ਆਏ ਹੋ?
ਇੱਕ ਬਾਂਹ ਨਾਲ ਹੋ ਜਾਂਦੀ ਹੈ ਪਹਿਲਵਾਨੀ।
ਕੀ ਗੱਲ ਕਰਦੇ ਹੋ ਬਜ਼ੁਰਗੋ, ਅਸੀਂ ਤਾਂ ਬਿਨਾਂ ਲੱਤਾਂ ਬਾਹਾਂ ਵਾਲਿਆਂ ਤੋਂ ਭਲਵਾਨੀ ਕਰਵਾ ਲਈਦੀ ਹੈ।
ਟੇਡਾ ਨਾਲ ਪਹਿਲਵਾਨੀ ਹੁੰਦੀ ਪਹਿਲੀ ਵਾਰ ਸੁਣੀ ਹੈ।
ਅੱਛਾ, ਕਿੱਦਾਂ ਆਏ ਹੋ ਬਜ਼ੁਰਗੋ?
ਇਸ ਗੱਲ ਤੇ ਮੈਥੋਂ ਫੇਰ ਕੁਝ ਕਹਿ ਹੋ ਜਾਣਾ। ਉਸਤਾਦ ਜੀ, ਮੇਰਾ ਮੁੰਡਾ ਇੱਥੇ ਪਹਿਲਵਾਨੀ ਸਿੱਖਣ ਆਂਦਾ, ਉਹਨੂੰ ਦੇਖਣ ਆਇਆ।
ਕੀ ਨਾਂ ਉਹਦਾ? ਕੌਣ ਹੈ ਤੁਹਾਡਾ ਮੁੰਡਾ?
ਚੰਨਣ।
ਅੱਛਾ, ਚੰਨਣ ਦੇ ਬਾਪੂ ਹੋ ਤੁਸੀਂ।
ਇਹ ਨਹੀਂ ਹਟਦਾ। ਜੇ ਉਹ ਮੇਰਾ ਮੁੰਡਾ ਹੈ ਤਾਂ ਮੈਂ ਉਹਦਾ ਬਾਪੂ ਹੀ ਹੋਇਆ। ਤੁਹਾਡੇ ਵੱਲ ਬਾਪੂ ਨੂੰ ਫੁੱਫੜ ਕਹਿੰਦੇ।
ਉਹ ਜਦੋਂ ਦਾ ਵਿਆਹ ਤੇ ਗਿਆ, ਮੁੜ ਕੇ ਕਦੀ ਨਹੀਂ ਇੱਥੇ ਆਇਆ। ਨਾਲੇ ਸੱਚ ਪੁੱਛੋ ਤਾਂ ਭਲਵਾਨੀ ਉਹਦੇ ਵੱਸ ਦਾ ਰੋਗ ਨਹੀਂ, ਕਿਸੇ ਉਹਨੂੰ ਹੋਰ ਕੰਮ ਕਰ ਲਾਓ।
ਪਰ ਘਰੋਂ ਤਾਂ ਸਵਖਤੇ ਹੀ ਤਿਆਰ ਹੋ ਕੇ ਆ ਜਾਂਦਾ।
ਇੱਥੇ ਨਹੀਂ ਆਉਂਦਾ।
ਹੂੰ।
ਚਲੋ ਵੀ ਚਲੋ, ਤੁਸੀਂ ਨਹੀਂ ਖੜਨਾ। ਸ਼ਾਬਾਸ਼।
ਕਮੇ।
ਹਾਂ, ਆ ਗਿਆ, ਆ ਜਾ ਗੱਲ ਕਰੀਏ।
ਤੂੰ ਵੱਡਾ, ਤੂੰ ਗੱਲ ਕਰ।
ਤੂੰ ਕਰ ਲਈ ਯਾਰ।
ਚੱਲ ਅੱਧੀ ਅੱਧੀ ਕਰ ਲੈਨੇ ਆ।
ਚੱਲ ਠੀਕ ਆ। ਆ ਤਾਇਆ ਕਿੱਧਰੋਂ?
ਅਹ, ਉਧਰੋਂ।
ਕਿਉਂ ਝੂਠ ਬੋਲਦਾ ਤਾਇਆ? ਆਇਆ ਤਾਂ ਤੂੰ ਇਧਰੋਂ ਏ।
ਹੈਂ?
ਜਦ ਪਤਾ ਹੀ ਹੈ ਫਿਰ ਸਵਾਲ ਲੈਣ ਨੂੰ ਪੁੱਛਦੇ ਹੋ?
ਅਸੀਂ ਤਾਂ ਤਾਇਆ ਪੁੱਛਦੇ ਸੀ ਵੀ ਇੱਧਰ ਕੀ ਕਰਨ ਗਿਆ ਸੀ?
ਤੇਰੀ ਬੇਬੇ ਨੇ ਬੁਲਾਇਆ ਸੀ, ਉਹਨੂੰ ਮਿਲਣ ਗਿਆ ਸੀ। ਓਏ ਮੂਰਖਾ, ਚੰਨਣ ਨੇ ਭਲਵਾਨੀ ਸ਼ੁਰੂ ਕੀਤੀ ਹੈ, ਉਹਨੂੰ ਅਖਾੜੇ 'ਚ ਦੇਖਣ ਗਿਆ ਸੀ।
ਮਿਲਿਆ ਫਿਰ?
ਮਿਲਿਆ ਤਾਂ ਨਹੀਂ।
ਹਾਂ, ਮਿਲਦਾ ਵੀ ਨਹੀਂ। ਓਏ ਕਿਸੇ ਖਾੜੇ ਖੂੜੇ 'ਚ ਨਹੀਂ ਜਾਂਦਾ। ਨਾਲੇ ਉਹ ਭਲਵਾਨੀ ਨਹੀਂ ਕਰਦਾ ਜਿਹੜੀ ਤੁਸੀਂ ਸੋਚਦੇ ਹੋ, ਉਹ ਤਾਂ ਕੋਈ ਹੋਰ ਹੀ ਭਲਵਾਨੀ ਕਰੀ ਜਾਂਦਾ।
ਤੂੰ ਮੇਰੇ ਤੋਂ ਚਪੇੜਾ ਨਾ ਖਾ ਲਈ ਐਵੇਂ। ਓਏ ਦੋਹੇ ਪਾਸੇ ਹੱਥ ਰੱਖਣ ਦੀ ਲੋੜ ਨਹੀਂ, ਮੇਰੇ ਇੱਕੋ ਹੀ ਹੱਥ ਚੱਲਦਾ। ਐਸ ਪਾਸੇ ਰੱਖ ਹੱਥ, ਚਪੇੜ ਇੱਧਰ ਹੀ ਪੈਣੀ ਹੈ। ਹੁਣ ਦੱਸ, ਹੋਰ ਕਿਹੜੀ ਭਲਵਾਨੀ ਕਰਦਾ ਉਹ?
ਨਾ ਹੁਣ ਸਾਰਾ ਕੁਝ ਅਸੀਂ ਦੱਸੀਏ, ਆਪੇ ਪਤਾ ਕਰ ਲਓ।
ਆਪ ਹੀ ਪਤਾ ਕਰ ਲੋ, ਨਾਲੇ ਨਾ ਕਰ ਲੋ। ਜੇ ਅਖਾੜੇ 'ਚ ਨਹੀਂ ਜਾਂਦਾ ਫਿਰ ਕਿੱਥੇ ਝੂਲਦਾ ਫਿਰਦਾ ਹੈ?
ਤੱਤਿਆ।
ਹੈਂ?
ਓਏ ਜਿੰਦੋ ਅੱਜ ਮੇਰੀਆਂ ਦਿੱਤੀਆਂ ਝਾਂਜਰਾਂ ਪਾਊਗੀ।
ਤੇਰੀਆਂ ਦਿੱਤੀਆਂ ਨਹੀਂ, ਤੋਰੀ ਦੀਆਂ।
ਉਹ ਆਹੋ ਚੱਲ, ਦਿੱਤੀਆਂ ਤੇ ਮੈਂ ਹੀ ਆ।
ਹਾਂ।
ਆ ਆਏ ਕਿੰਨੀ ਸੋਹਣੀ ਲੱਗੂਗੀ।
ਹਾਏ, ਇੰਨੀਆਂ ਸੋਹਣੀਆਂ ਝਾਂਜਰਾਂ ਆਹ ਕਿੱਥੋਂ ਲਿਆਂਦੀਆਂ?
ਮੁਲਤਾਨ ਤੋਂ।
ਲੈ ਭਗਤਿਆ, ਇਹਨਾਂ ਦਾ ਹਾਲ ਵੇਖ ਲਾ।
ਓਏ ਆਪੂ ਜੀ ਲੱਗੇ ਆ, ਲੱਗੇ ਰਹੋ, ਲੱਗੇ ਰਹੋ। ਜੇ ਇਹੀ ਹਾਲ ਰਿਹਾ ਨਾ ਜਾਗਰਾ, ਤਾਂ ਆਉਣ ਵਾਲੇ ਵੇਲਿਆਂ 'ਚ ਬੰਦਿਆਂ ਦੇ ਵਿਆਹ ਬੰਦਿਆਂ ਨਾਲ ਹੀ ਹੋਇਆ ਕਰਨਗੇ।
ਭਗਤਿਆ, ਇਹੋ ਜਿਹਾ ਵੇਲਾ ਵੀ ਇਹੋ ਜਿਹੇ ਬੰਦੇ ਲੈ ਕੇ ਆਉਣਗੇ। ਹੈਂ।
ਉਹ ਜ਼ਮਾਨਾ ਬਦਲ ਰਿਹਾ ਬਾਈ, ਬਦਲ ਰਿਹਾ।
ਜੇ ਉੱਥੇ ਨਹੀਂ ਜਾਂਦਾ ਤਾਂ ਕਿੱਥੇ ਜਾਂਦਾ ਹੋਊ?
ਉਹ ਮੈਨੂੰ ਪੁੱਛ ਕੇ ਜਾਂਦਾ।
ਹਾਏ ਹਾਏ, ਮੈਂ ਪੁੱਛਿਆ ਹੀ ਐ, ਤੂੰ ਤਾਂ ਖਾਣ ਨੂੰ ਪੈਣਾ।
ਕਦੋਂ ਖਾਣ ਨੂੰ ਪਿਆ? ਝੂਠੀ ਕਿਸੇ ਥਾਂ ਦੀ।
ਫਿਰ ਜਾ ਕੇ ਪਤਾ ਕਰ ਉਹ ਹੈ ਕਿੱਥੇ।
ਐ, ਹਮ, ਕਿਸੇ ਕੁੜੀ ਦੇ ਚੱਕਰ 'ਚ ਨਾ ਹੋਵੇ।
ਵੇ ਹੌਲੀ ਬੋਲ, ਕੰਧਾਂ ਦੇ ਵੀ ਕੰਨ ਹੁੰਦੇ ਐ।
ਕਿਸੇ ਕੁੜੀ ਦੇ ਚੱਕਰ 'ਚ ਨਾ ਹੋਵੇ।
ਕਿਉਂ ਗੰਦੀਆਂ ਗੱਲਾਂ ਕਰਦਾ ਐ?
ਹੁਣ ਗੱਲਾਂ ਵੀ ਧੋ ਕੇ ਕਰਿਆ ਕਰਾਂ ਤੇਰੇ ਨਾਲ।
ਵੇ ਮੈਨੂੰ ਤਾਂ ਲੱਗਦਾ ਉਹ ਤੋਂ ਭਲਵਾਨੀ ਨਹੀਂ ਹੁੰਦੀ। ਸੰਗ ਦਾ ਮਾਰਾ ਕਿਸੇ ਨੂੰ ਦੱਸਦਾ ਨਹੀਂ ਹੋਣਾ, ਬੈਠਾ ਹੋ ਕਿਤੇ ਲੁੱਕ ਕੇ।
ਹੂੰ, ਉਸਤਾਦ ਵੀ ਇਹੀ ਗੱਲ ਕਹਿੰਦਾ ਸੀਗਾ ਬਈ ਉਹ ਤੋਂ ਭਲਵਾਨੀ ਨਹੀਂ ਹੋਣੀ।
ਹੁਣ ਬਾਪੂ ਨੂੰ ਨਾ ਦੱਸਣ ਤੁਰ ਪਈ, ਉਹਨੂੰ ਆ ਲੈਣ ਦੇ, ਪਹਿਲਾਂ ਆਪ ਗੱਲ ਕਰਾਂਗੇ।
ਕਿਹੜੀ ਗੱਲ?
ਆਹੀ, ਹੋਰ ਕਿਹੜੀ? ਆਹ।
ਤੰਨਣਾ, ਹੁਣ ਥੁਪਨਿਆਂ ਤੀ ਤਿਤਲੀਆਂ ਪਾਇਆ ਤਰਾਂ ਦੇ।
ਹੂੰ।
ਪਾਉਣੀਆਂ ਹੀ ਪੈਣੀਆਂ ਨੇ ਥੱਥਿਆ, ਘਿਓ ਤੇ ਸਾਰਾ ਮਾੜਾ ਕੱਢ ਕੇ ਖਾ ਗਿਆ।
ਮੈਂ ਤਾਂ ਤੈਨਾਂ ਤੂੰ ਆਪਣੇ ਘਰਦਿਆਂ ਨਾਲ ਦਲ ਤਰੀ ਲੈ।
ਸਾਡੇ ਨਹੀਂ ਏਦਾਂ, ਜੇ ਘਰਦਿਆਂ ਨੂੰ ਪਤਾ ਲੱਗ ਗਿਆ ਨਾ ਮੈਂ ਅਖਾੜੇ ਨਹੀਂ ਜਾਂਦਾ, ਕੁੜੀ ਨੂੰ ਮਿਲਣ ਜਾਂਦਾ, ਮਾਰ ਮਾਰ ਛਿੱਤਰ ਮੈਨੂੰ ਘਰੋਂ ਕੱਢ ਦੇਣਗੇ।
ਉਹ ਤੂੜੀ ਦੀ ਦਲ ਥੋੜਾ ਤਰਨੀ ਹੈ।
ਫੇਰ?
ਤੂੰ ਤਹੀਂ ਮੈਂ ਭਲਵਾਨੀ ਨਹੀਂ ਥਿੱਥਣੀ, ਔਥੀ ਹੈ ਇਹ।
ਲੈ ਅਗਲੇ ਕਹਿਣਗੇ ਨਹੀਂ ਫਿਰ ਪਹਿਲਾਂ ਪੂਛ ਕੇ ਚੁੱਕੀ ਫਿਰਦਾ ਈ।
ਓਹੋ, ਤੂੰ ਤਹੀਂ ਮੈਨੂੰ ਲੱਦਿਆ ਇਹ ਤਮ ਥੋਥ ਹੈ, ਪਰ ਇਹ ਤਾਂ ਬਾਹਲਾ ਹੀ ਔਖਾ ਹੈ। ਉਹਨਾਂ ਨੇ ਹੱਥ ਤੇ ਦਲ ਤਲ ਦੇਣੀ ਹੈ।
ਫੇਰ?
ਬੱਥ ਫੇਰ ਥੋੜੇ ਤਰ੍ਹਾਂ ਬਾਅਦ ਦਾਦਰ ਬਿਤੋਲੇ ਨੂੰ ਬਿੱਤ ਪਾਤੇ ਤੇਰੇ ਵਿਆਹ ਦੀ ਦਲ ਤੋਰਾਂ ਦੇ, ਨਾਲੇ ਫਿਰ ਮੇਰੇ ਵਿਆਹ ਦੀ ਦਲ ਵੀ ਤੁਰਪੂ ਤਿਉ।
ਗੱਲ ਤੇ ਤੇਰੀ ਪਤੇ ਦੀ ਹੈ ਤਥਿਆ।
ਦੇਖਿਆ ਮੰਨਦਾ ਫਿਰ ਦਮਾਤ ਨੂੰ।
ਮੈਂ ਤੇ ਸੋਚਦਾ ਸੀ ਤੇਰਾ ਮੂੰਹ ਹੀ ਵੱਡਾ, ਤੇਰਾ ਤੇ ਦਿਮਾਗ ਵੀ ਵੱਡਾ ਓਏ।
ਇਹ ਤਾਂ ਦਲ ਹੋਰ ਮੂੰਹ ਲਮਤਾ ਤੇ ਦਲ ਤਰੀ। ਹਾਂ।